ਆ ਕੇ ਵਸਦੇ ਹਨ। ਸੋ ਮਹਾਂਪੁਰਖਾਂ ਦਾ ਸਨਮਾਨ ਗੁਰਦੁਆਰਾ ਸਾਹਿਬ ਵੱਲੋਂ ਜੋ ਗੁਰੂ ਘਰ ਦੀ ਸਿਰਪਾਓ ਦੀ ਬਖਸ਼ਿਸ਼ ਹੈ, ਉਹ ਪ੍ਰਾਪਤ ਕਰਨ। ਆਜੋ। ਬੋਲੇ ਸੋ ਨਿਹਾਲ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਇੱਕ ਇੱਕ ਅੰਗੀ ਵਸਤਰ ਹੁੰਦੇ ਆ, ਦਸਤਾਰ ਸੀਸ ਤੇ ਆ, ਗੁਲੂਬੰਦ ਗਲ 'ਚ ਆ, ਕਮੀਜ਼ ਤਨ ਤੇ ਆ, ਦਸਤਾਨੇ ਹੱਥਾਂ ਤੇ ਆ, ਪਜਾਮਾ ਲੱਤਾਂ ਤੇ ਆ ਤੇ ਜਰਾਬਾਂ ਪੈਰਾਂ ਤੇ ਆ। ਇੱਕ ਇੱਕ ਅੰਗੀ ਵਸਤਰ ਆ ਨਾ, ਤੇ ਸਿਰ ਪਾਓ, ਜਿਹੜਾ ਸਿਰ ਤੋਂ ਪੈਰਾਂ ਤੇ ਕਿਸੇ ਦੀ ਇੱਜ਼ਤ ਕੱਜੇ ਉਹਦਾ ਨਾਂ ਹੈ ਸਰੋਪਾ। ਅਸੀਂ ਸਰੋਪੇ ਲੈ ਲੈਂਦੇ ਹਾਂ, ਕਈ ਵਾਰੀ ਕਦਰ ਨਹੀਂ ਕਰਦੇ। ਇਹ ਬਹੁਤ ਵੱਡੀ ਬਖਸ਼ਿਸ਼ ਹੈ ਅਤੇ ਬੜੀ ਖੁਸ਼ੀ ਹੋਈ ਹੈ ਕਿ ਭਾਈ Nirmal Singh Ji Noor ਢਾਡੀ ਸਿੰਘ, ਇਹਨਾਂ ਨੂੰ ਸੰਗਤਾਂ ਨੇ ਗੋਲਡ ਮੈਡਲਿਸਟ ਕਰਕੇ ਪ੍ਰਬੰਧਕਾਂ ਨੇ ਕਈ ਜਗ੍ਹਾ ਸਤਿਕਾਰ ਦਿੱਤਾ। ਅੱਜ ਸੰਤ ਬਾਬਾ ਕਰਤਾਰ ਸਿੰਘ ਜੀ ਦਾ ਬਰਸੀ ਦਿਨ ਮਨਾਇਆ। ਇਹ ਉਹਨਾਂ ਦੇ ਵਿਦਿਆਰਥੀ ਵੀ ਹੈ, ਢਾਡੀ ਵੀ ਹੈ ਅਤੇ ਗਿਆਨੀ ਵੀ ਹੈ, ਅਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਅਤੇ ਮੈਂ ਦੇਖਦਾ ਰਿਹਾ ਅਤੇ ਧਿਆਨ ਫਿਰ ਉੱਧਰ ਅਰਥਾਂ ਵੱਲ ਚਲੇ ਜਾਂਦਾ ਨਾ, ਅਤੇ ਮੈਂ ਕਿਹਾ ਸ਼ਾਇਦ ਵੀ ਪ੍ਰੋਗਰਾਮ, ਪਰ ਨਹੀਂ, ਮਹਾਰਾਜ ਨੇ ਕਿਰਪਾ ਕੀਤੀ ਹੈ। ਅਤੇ ਪ੍ਰਬੰਧਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ, ਸਾਰੇ ਗ੍ਰੰਥੀ ਸਿੰਘਾਂ ਦਾ, ਰਾਗੀ ਸਿੰਘਾਂ ਦਾ, ਢਾਡੀ ਸਿੰਘਾਂ ਦਾ, ਸਮੁੱਚੀਆਂ ਸੰਗਤਾਂ ਦਾ। ਅਤੇ ਹੁਣ ਤੁਹਾਡੇ ਨੂੰ ਢਾਡੀ ਵਾਰਾਂ ਦੇ ਨਾਲ ਉਹ ਫਿਰ ਨਿਹਾਲ ਕਰਨਗੇ, ਕਿਉਂਕਿ ਢਾਡੀ ਕਲਾ ਵੀ ਇੱਕ ਬੜੀ ਹੈ ਔਰ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਅਤੇ ਢਾਡੀ ਸਿੰਘਾਂ 'ਚ ਇਸ ਜਥੇ ਦਾ ਸ਼੍ਰੋਮਣੀ ਕਮੇਟੀ ਵੱਲੋਂ ਵੀ, ਹੋਰ ਸੰਸਥਾ ਵੱਲੋਂ ਵੀ ਇਹਨਾਂ ਨੂੰ ਦੇਸਾਂ ਪਿੰਡ ਸੰਗਤਾਂ ਨੇ ਬੜਾ ਸਤਿਕਾਰ ਦਿੱਤਾ। ਅਤੇ ਮਹਾਰਾਜ ਦੇ ਨਾਲ ਤਾਂ ਇਹਨਾਂ ਦਾ ਹਰ ਕੋਲ ਪ੍ਰੇਮ ਕਾਫੀ ਹੈਗਾ ਅਤੇ ਮੁੱਢ ਤੋਂ। ਅਤੇ ਬਾਕੀ ਭਾਈ ਰਣਵੀਰ ਸਿੰਘ ਗਿਆਨੀ ਜੀ, ਉਹ ਵੀ ਇਹਨਾਂ ਦੇ ਰਿਲੇਟਿਵ ਆ, ਉਹ ਵੀ ਬੜੇ ਵਿਦਵਾਨ ਆ। ਮਹਾਰਾਜ ਦੀ ਕਿਰਪਾ, ਉਹ ਵੀ ਦੇਸਾਂ ਪ੍ਰਦੇਸਾਂ ਕਾਫੀ ਸੇਵਾ ਨਿਭਾਉਂਦੇ ਆ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਸਤਿਕਾਰਯੋਗ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਦਾ, ਸਾਧ ਸੰਗਤ ਜੀ, ਅਗਲੇ ਹਫਤੇ ਵੀ ਇਸੇ ਤਰ੍ਹਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਸਮਰਪਿਤ ਸਮਾਗਮ ਸਜਣੇ ਨੇ। ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਐਤਵਾਰ ਸਵੇਰੇ ਭੋਗ ਪੈਣੇ ਹਨ। ਇੱਕੀ, ਬਾਈ ਅਤੇ ਤੇਈ ਅਗਸਤ ਨੂੰ ਸਤਿਕਾਰਯੋਗ ਸੰਤ ਬਾਬਾ ਜੀਤ ਸਿੰਘ ਜੀ ਜੌਲਾਂ ਵਾਲੇ ਮਹਾਂਪੁਰਖਾਂ ਨੇ ਵੀ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਨੀ ਹੈ। ਸੋ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਿਓ। ਆਓ ਹੁਣ ਬਹੁਤ ਹੀ ਸਤਿਕਾਰਯੋਗ ਪੰਥ ਦੇ ਵਿਦਵਾਨ ਢਾਡੀ ਗਿਆਨੀ Nirmal Singh Ji Noor, ਉਹਨਾਂ ਦਾ ਢਾਡੀ ਜਥਾ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋ ਰਿਹਾ ਹੈ। ਪਿਆਰ ਸਹਿਤ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਨਮਾਨਯੋਗ ਖਾਲਸਾ ਜੀ, ਸਾਰੇ ਸਤਸੰਗੀ ਇੱਕ ਵਾਰ ਕਹਿਣ ਤੇ ਰਸਨਾ ਪਵਿੱਤਰ ਕਰੋ ਤੇ ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਕੇਵਲ ਪੰਜ ਮਿੰਟ ਲੈਣੇ ਆ। ਇਹ ਨਹੀਂ ਵੀ ਪੰਜ ਕਹੇ ਕਿਤੇ ਪੰਦਰਾਂ ਲਾ ਦਈਏ, ਇਹ ਵੀ ਨਹੀਂ ਹੋਏਗਾ। ਜੇ ਪੰਜ ਕਹੇ ਤੇ ਪੰਜ ਹੀ ਲਾਵਾਂਗੇ। ਇੱਕ ਵਾਰ ਤੁਹਾਡੀ ਸੇਵਾ ਵਿੱਚ ਅਰਜ਼ ਕਰਨੀ ਹੈ। ਮਹਾਂਪੁਰਸ਼ਾਂ ਨੇ ਆਪ ਜੀ ਨੂੰ ਵਿਆਖਿਆ ਸੁਣਾਈ ਹੈ, ਖਿਆਲ ਰੱਖਿਓ ਤੁਸੀਂ ਸਾਰੇ ਪੜ੍ਹੇ ਲਿਖੇ ਗੁਰਮਤਿ ਨੂੰ ਮੰਨਣ ਵਾਲੇ ਬੈਠੇ ਹੋ। ਸੱਚਖੰਡ ਵਾਸੀ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋ ਵਾਲੀਏ ਬਾਬਾ ਜੀ, ਉਹਨਾਂ ਤੋਂ ਵਰਸ ਵਰੋਸਾਏ ਹੋਏ ਹਰਖੋ ਵਾਲੀਏ ਸੰਪਰਦਾਇ ਦੇ ਇੱਕੋ ਹੀ ਇੱਕ ਪ੍ਰਮੁੱਖ ਬੁਲਾਰੇ ਹੋਏ ਨੇ ਸੰਤ ਬਾਬਾ ਜਗਜੀਤ ਸਿੰਘ ਜੀ। ਧਿਆਨ ਰੱਖਣਾ, ਪ੍ਰਚਾਰਕ ਤੇ ਬੁਲਾਰੇ ਤਾਂ ਤੁਹਾਨੂੰ ਦੁਨੀਆ ਵਿੱਚ ਬੜੇ ਮਿਲ ਪੈਣਗੇ, ਪਰ ਬੁਲਾਰੇ ਦੇ ਨਾਲ ਨਾਲ ਕੋਈ ਵਿਅਕਤੀ ਨਾਲ ਸੰਤ ਹੋਵੇ ਬਹੁਤ ਵਿਰਲੇ ਵਿਰਲੇ ਪ੍ਰਾਪਤ ਹੋਣਗੇ। ਤੁਹਾਨੂੰ ਪਤਾ ਸੰਤ ਦਾ ਅਰਥ ਕੀ ਹੈ? ਸੱਸੇ ਦਾ ਮਤਲਬ ਹੈ ਸਿਮਰਨ, ਤੇ ਨੰਨੇ ਦਾ ਮਤਲਬ ਹੈ ਨਿਮਰਤਾ, ਤੇ ਤੱਤੇ ਦਾ ਨਾਮ ਹੈ ਤਿਆਗ। ਨਿਮਰਤਾ ਵੀ ਰੱਜ ਕੇ, ਸਿਮਰਤ ਵੀ, ਸਿਮਰਨ ਵੀ ਵਾਹਿਗੁਰੂ ਦੀ ਕਿਰਪਾ ਦੁਆਰਾ, ਤੇ ਤਿਆਗ ਵੀ ਪੂਰਾ। ਸਾਰੀ ਜ਼ਿੰਦਗੀ ਗੁਰੂ ਮਹਾਰਾਜ ਦੀ ਗੁਰਬਾਣੀ ਦੀ ਵਿਆਖਿਆ ਕੀਤੀ ਹੈ, ਪਰ ਕਦੇ ਕਿਸੇ ਕੋਲੋਂ ਵਿਆਖਿਆ ਕਰਕੇ ਮੁੱਲ ਨਹੀਂ ਮੰਗਿਆ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਕਾਮੀ ਸੁਆਮੀ।
ਬਾਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਦੀ ਦ੍ਰਿੜ ਕੀਤੀ ਹੈ ਕਿ ਮਾਧੋ ਇਹੋ ਜਨਮ ਤੁਮਾਰੇ ਲੇਖੇ। ਵਾਹਿਗੁਰੂ ਜੇ ਮਨੁੱਖਾ ਜਨਮ ਦਿੱਤਾ ਹੈ ਤੇ ਤੁਹਾਡੀ ਸੇਵਾ ਸਿਮਰਨ ਤੇ ਪ੍ਰਚਾਰ ਵਿੱਚ ਲੱਗ ਜਾਏ। ਇਹਨਾਂ ਮਹਾਪੁਰਸ਼ਾਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਹੈ। ਸੰਤਾਂ ਪਾਤਸ਼ਾਹ ਖਾਏ ਘਨੇਰੀ, ਤੁਸੀਂ ਵੀ ਆਏ ਹੋ ਗੁਰੂ ਦੀ ਰਹਿਮਤ ਪ੍ਰਾਪਤ ਕਰਨ ਵਾਸਤੇ। ਬਾਬਾ ਜੀ ਆਏ ਹੈ, ਇਹਨਾਂ ਦੇ ਨਾਲ ਤੁਸੀਂ ਸੰਗਤ ਸਰੂਪ ਵਿੱਚ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਲਓ ਇੱਕ ਵਾਰ ਕਹਿ ਕੇ ਅਸੀਂ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਾਜ਼ੀ ਕਹਿੰਦਾ, ਮਹਾਰਾਜ ਜੇ ਔਰੰਗਜ਼ੇਬ ਦਾ ਹੁਕਮ ਮੰਨ ਕੇ ਤੁਸੀਂ ਮੁਸਲਮਾਨ ਹੋਣਾ ਪ੍ਰਵਾਨ ਨਾ ਕੀਤਾ, ਯਾਦ ਰੱਖੋ ਆਪਣਾ ਸਿਰ ਲੈ ਕੇ ਜਿਉਂਦੇ ਅਨੰਦਪੁਰ ਨਹੀਂ ਜਾਓਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਔਰੰਗਜ਼ੇਬ ਦੇ ਸਾਹਮਣੇ ਦਿੱਲੀ ਵਿੱਚ ਨੇ, ਰੋਹ ਵਿੱਚ ਭਰ ਕੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਔਰੰਗਜ਼ੇਬ ਕਾਜੀ ਯਾਦ ਰੱਖੇ, ਇਹ ਔਰੰਗਜ਼ੇਬ ਦਾ ਦਰਬਾਰ ਹੈ, ਵਜ਼ੀਰ ਅਮੀਰ ਬੈਠੇ ਨੇ। ਗੁਰੂ ਤੇਗ ਬਹਾਦਰ ਪੰਜਾਬ ਅਨੰਦਪੁਰ ਜਾਵੇ ਭਾਵੇਂ ਨਾ ਜਾਵੇ, ਪਰ ਤੇਗ ਬਹਾਦਰ ਦਾ ਸੀਸ ਅਨੰਦਪੁਰ ਜ਼ਰੂਰ ਜਾਵੇਗਾ। ਇਹ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹੇ। ਰੋਹ ਵਿੱਚ ਭਰੇ ਹੋਏ ਸਤਿਗੁਰ ਨੇ ਗੁਰਬਾਣੀ ਦਾ ਸ਼ਬਦ ਪੜਿਆ। ਗੁਰੂ ਤੇਗ ਬਹਾਦਰ ਜੀ ਨੇ ਕਹਿੰਦੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਕਹਿ ਕੇ ਗੁਰੂ ਤੇਗ ਬਹਾਦਰ ਨੇ ਦੋ ਸ਼ਬਦ ਬੜਾ ਭਾਈ
ਭਾਈ ਵਾਹ, ਕੈਸੇ ਕਰਕੇ। ਨੌਵੇਂ ਪਾਤਸ਼ਾਹ ਨੇ ਕਾਜੀ ਤਾਈਂ ਆਖਿਆ ਹੋ
ਯਾਦ ਹੋ
ਨੇਤਰ ਲਾਲ ਸੀ,
ਵੱਖਰਾ ਜਲਾਲ ਸੀ, ਨਾਲ ਸੀ,
ਜੋਸ਼ ਦੇ ਉਹ ਕਹਿੰਦੇ ਗੱਜ ਕੇ। ਨੌਵੇਂ ਪਾਤਸ਼ਾਹ ਨੇ ਕਾਜੀ ਤਾਈਂ ਆਖਿਆ, ਨੌਵੇਂ ਪਾਤਸ਼ਾਹ ਨੇ ਕਾਜੀ ਤਾਈਂ ਐਵੇਂ ਕਾਲ ਪੁਣਾ
ਆਖਿਆ, ਸਾਨੂੰ ਨਾ ਦਿਖਾ,
ਮੇਰਾ ਦਾਦਾ ਸਿਰ ਤਾਜ ਹੈ ਸ਼ਹੀਦਾਂ ਦਾ। ਮੇਰਾ ਦਾਦਾ ਸਿਰ ਤਾਜ ਹੈ ਸ਼ਹੀਦਾਂ ਦਾ, ਜਿਨ੍ਹਾਂ ਤਖਤ ਦਿੱਤਾ ਤਵੀ ਦਾ ਮੀਰੀ ਪੀਰੀ ਵਾਲੇ ਛੇਵੇਂ ਗੁਰਦੇਵ ਨੇ।
ਬਣਾ,
ਮੀਰੀ ਪੀਰੀ ਵਾਲੇ ਛੇਵੇਂ ਮੱਥਾ ਜ਼ੁਲਮ ਨਾਲ ਲਿਆ ਸੀ ਪਈਆਂ ਭਾਜੜਾਂ ਮੁਗਲ
ਗੁਰਦੇਵ ਨੇ ਸੀ ਲਗਾ, ਸਰਕਾਰ ਨੂੰ।
ਪਈਆਂ ਭਾਜੜਾਂ ਮੁਗਲ ਲੋਹੇ ਚਣੇ ਵਾਲੇ ਦਿੱਤੇ ਸਨ ਚੁਬਾ, ਅੱਜ ਹਿੰਦੂਆਂ ਦੇ ਮੰਦਰ ਗਿਰਾਵਦਾ।
ਮੁਗਲ ਸਰਕਾਰ ਨੂੰ ਇਹ ਚੁਬਾ, ਮੰਦਰ ਗਿਰਾਵਦਾ,
ਅੱਜ ਹਿੰਦੂਆਂ ਦੇ ਮੰਦਰ ਜੰਜੂ ਗਲਾਂ ਵਿੱਚੋਂ ਰਿਹਾ ਹੈ ਅਸੀਂ ਠੀਕਰਾ ਔਰੰਗੇ ਸਿਰ ਭੰਨ ਕੇ।
ਮੰਦਰ ਗਿਰਾਵਦਾ, ਰਿਹਾ ਸੀ ਲੋਹਾ
ਵਾਹ ਬਈ ਵਾਹ, ਜੀਂਦੇ ਰਹੋ ਜਵਾਨੋ, ਜੀਂਦੇ ਰਹੋ।
ਅਸੀਂ ਠੀਕਰਾ ਔਰੰਗੇ ਸਿਰ ਧਰਮ ਹਿੰਦੂਆਂ ਦਾ ਦੇਵਣਾ ਸੀਸ ਜਾਵੇਗਾ ਹੋ ਮੇਰੀ ਦਾਦ ਓਏ, ਸੀਸ ਜਾਵੇਗਾ ਅਨੰਦਪੁਰ ਅਸਾਂ ਦਾ, ਕੱਢੇ ਬੋਲਾਂ ਤਾਈਂ ਦੇਵਾਂਗੇ ਪੁਗਾ।
ਔਰੰਗੇ ਸਿਰ ਭੰਨ ਕੇ ਦੇਵਣਾ ਬਚਾ। ਨਿੰਦਾ ਦੋਏ ਸੀਸ ਜਾਵੇਗਾ ਅਨੰਦਪੁਰ ਅਸਾਂ ਦਾ, ਦੇਵਾਂਗੇ ਪੁਗਾ।
ਵਾਹ ਬਈ ਵਾਹ, ਜੀਂਦੇ ਰਹੋ ਜਵਾਨੋ, ਜੀਂਦੇ ਰਹੋ।
ਸੀਸ ਜਾਵੇਗਾ ਅਨੰਦਪੁਰ, ਸੀਸ ਜਾਵੇਗਾ ਅਨੰਦਪੁਰ, ਕੱਢੇ ਬੋਲਾਂ ਤਾਈਂ ਦੇਵਾਂਗੇ।
ਅਨੰਦਪੁਰ ਅਸਾਂ ਦਾ, ਅਨੰਦਪੁਰ ਅਸਾਂ ਦਾ, ਦੇਵਾਂਗੇ ਪੁਗਾ।
ਬਾਂਹ ਫੜੀ ਦੀ ਪਗਾਉਣੀ ਲਾਜ Noor ਫੜੀ ਦੀ ਪਗਾਉਣੀ ਲਾਜ Noor ਜੀ, ਉਹ ਦਿੱਲੀ ਸ਼ਹਿਰ ਵਿੱਚ ਪਾਣਾ ਵਰਤਾ।
Noor ਜੀ, Noor ਜੀ, Noor ਜੀ, ਪਾਣਾ ਵਰਤਾ ਯਾਦ ਰਹਿੰਦੀਆਂ ਰਹਿੰਦੀਆਂ ਸਤਿਗੁਰੂ ਤੇਰੀਆਂ, ਰਹਿੰਦੀਆਂ ਪਾਤਸ਼ਾਹ ਤੇਰੀਆਂ।
ਯਾਦ ਰਹਿੰਦੀਆਂ ਰਹਿੰਦੀਆਂ ਸਤ ਜੱਗ ਵਿੱਚ ਰਹਿੰਦੀਆਂ
ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਮੇਰੇ ਗਰੀਬ ਨਵਾਜ ਨੇ ਕਿਹਾ, ਔਰੰਗਜ਼ੇਬ, ਇਹ ਕਾਜ਼ੀ ਯਾਦ ਰੱਖੀ, ਤੇਗ ਬਹਾਦਰ ਅਨੰਦਪੁਰ ਸਾਹਿਬ ਜਾਵੇ ਭਾਵੇਂ ਨਾ ਜਾਵੇ, ਲੇਕਿਨ ਤੇਗ ਬਹਾਦਰ ਦਾ ਸੀਸ ਅਨੰਦਪੁਰ ਜਾਵੇਗਾ, ਜ਼ਰੂਰ ਜਾਵੇਗਾ। ਜੋ ਕੁਝ ਕਿਹਾ ਉਹ ਕਰਕੇ ਦਿਖਾਇਆ। ਨੀਅਤ ਕੀਤਾ ਹੋਇਆ ਸਮਾਂ ਪੂਰਾ ਹੋ ਗਿਆ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ ਆਏ ਨੇ, ਬੜੀ ਰੰਗਣਾ ਲੱਗੀ ਹੈ। ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਨਾਮ ਸਿਮਰਨ ਕਮਾਈ ਕਰਨ ਵਾਲੀਆਂ ਰੂਹਾਂ ਗੁਰੂ ਘਰਾਂ ਵਿੱਚ ਆ ਕੇ ਸਿੱਖੀ ਪ੍ਰਚਾਰ ਕਰਦੇ ਰਹਿਣ ਤੇ ਸਾਨੂੰ ਭੁੱਲਿਆਂ ਭਟਕਿਆਂ ਨੂੰ ਗੁਰੂ ਮਹਾਰਾਜ ਦਾ ਸੰਦੇਸ਼ ਪ੍ਰਾਪਤ ਹੁੰਦਾ ਰਹੇ, ਇਹ ਅਰਦਾਸ ਹੈ। ਆਓ ਹੁਣ ਆਨੰਦ ਸਾਹਿਬ ਦੀ ਬਾਣੀ ਦੀਆਂ ਛੇ ਪੌੜੀਆਂ ਦਾ ਕੀਰਤਨ ਤੇ ਫਿਰ ਆਪਾਂ ਸੰਪੂਰਨਤਾ ਦੀ ਅਰਦਾਸ ਵਿੱਚ ਸ਼ਾਮਲ ਹੋਵਾਂਗੇ।
ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਾਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ,
ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ,
ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ
ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਦਾਰ ਉਹ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ,
ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ,
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਕਿਆ ਨਹੀਂ ਕਰ ਤੇਰੇ,
ਘਰ ਤਾਂ ਤੇਰੇ ਸਭ ਕਿਛ ਹੈ,
ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ
ਕਿਆ ਨਹੀਂ ਕਰ ਤੇਰੇ,
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ,
ਜਿਨ ਭੁੱਖਾਂ ਸਭ ਗੁਆਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤ ਹੋ,
ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ, ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕਉ,
ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤਹ ਸੁਖ ਹੋਆ,
ਤਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵੱਡੇ ਭਾਗੀ ਹੋ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ,
ਸਰਸੇ ਪੂਰੇ ਗੁਰ ਤੇ ਜਾਣੀ।
ਸੁਣ ਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਚਰਨ ਲਾਗੇ ਵਾਜੇ ਅਨਹਦ ਤੁਰੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ,
ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮੁਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।